ਗਾਇਸ, ਕੀ ਹਾਲ ਚਾਲ ਆ? ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਤੇ ਅੱਜ ਸਾਡੇ ਹੋਣੀ ਆ 10ਵੀਂ ਤੇ 8ਵੀਂ ਤੇ 12ਵੀਂ ਵਾਲਿਆਂ ਦੀ ਫੋਟੋ ਆਪਣੀ ਕਲਾਸ ਦੀ। ਤੇ ਮੈਂ ਇਸ ਕਰਕੇ ਅੱਜ ਟਾਈ ਵੀ ਲਾ ਲਈ ਹੈ, ਪੂਰਾ ਤਿਆਰ ਸ਼ਿਆਰ ਹੋ ਚੁੱਕਾ ਹੈ, ਬੈਲਟ ਵੀ ਲਾ ਲਈ ਹੈ ਤੇ ਸਾਰਾ ਕੁਝ ਲਾਇਆ। ਹੁਣ ਬੂਟ ਬਾਟ ਪਾ ਕੇ ਚੱਲਦੇ ਆ ਸਕੂਲੇ। ਪੱਗ ਬੰਨ੍ਹ ਲਈਏ ਪਹਿਲੋਂ। ਤੇ ਮੈਂ ਸੋਚਣ ਡਿਆ ਨਿੱਕੀ ਪੱਗ ਬੰਨ੍ਹਾਂ, ਪਰ ਦਿਲ ਕਰਦਾ ਵੱਡੀ ਪੱਗ ਬੰਨ੍ਹ ਲਈਏ। ਤੇ ਅੱਜ ਨਾਲੇ ਗੁਰਦੁਆਰੇ ਸਮਾਗਮ ਵੀ ਆ, ਤੁਹਾਨੂੰ ਮਿਲਦੇ ਆ ਸਿੱਧਾ ਸਕੂਲੋਂ ਆ ਕੇ। ਗਾਇਸ, ਹੁਣ ਬੰਨ੍ਹ ਲਈ ਹੈ ਪੱਗ ਨਿੱਕੀ ਤੇ ਹੁਣ ਚੱਲਦੇ ਆ ਸਕੂਲੇ। ਤੇ ਅੱਜ ਸਾਡੇ ਸਕੂਲੇ ਹੈਗੀ ਫੋਟੋ ਤੇ ਨਾਲੇ ਗੁਰਦੁਆਰੇ ਹੈਗਾ ਆਪਣਾ ਸਮਾਗਮ। ਉਹਨੇ ਫਿਰ ਪੇਪਰ ਪਾ ਕੇ ਆਈ। ਗਾਇਸ, ਮੈਂ ਆ ਚੁੱਕਾ ਸਕੂਲੋਂ ਪੇਪਰ ਦੇ ਕੇ ਤੇ ਅੱਜ ਦਾ ਪੇਪਰ ਠੀਕ ਹੀ ਹੋਇਆ, ਮਤਲਬ ਇੰਗਲਿਸ਼ ਦਾ ਪੇਪਰ ਹੀ ਠੀਕ ਹੋਇਆ, ਵਧੀਆ ਵਧੀਆ ਹੋ ਗਿਆ। ਤੇ ਹੁਣ ਆਪਾਂ ਚੱਲਦੇ ਆਂ ਘੜੀ ਕੁ ਨੂੰ ਗੁਰਦੁਆਰੇ, ਕਿਉਂਕਿ ਸਮਾਗਮ ਆ ਗੁਰਦੁਆਰੇ, ਤੇ ਫਿਰ ਆਪਾਂ ਜਾਵਾਂਗੇ ਗੁਰਦੁਆਰੇ। ਗਾਇਸ, ਅੱਜ ਫੇਰ ਆਪਾਂ ਖਾਣ ਵਾਲੇ ਆ ਪੂੜੇ, ਕਿਉਂਕਿ ਪੂੜੇ ਮੇਰੇ ਫੇਵਰੇਟ ਆ ਤੇ ਉਹ ਵੀ ਜਦੋਂ ਸੀਜ਼ਨ ਚੱਲਦਾ ਹੋਵੇ ਤਾਂ ਆਪਾਂ ਛੱਡਣੇ ਨੀ, ਖੀਰ ਪੂੜੇ ਫਿਰ ਤੋਂ ਖਾਣੇ ਤੇ ਖਾ ਕੇ ਚੱਲਦੇ ਆ ਗੁਰਦੁਆਰੇ। ਆ ਚੁੱਕਿਆ ਗੁਰਦੁਆਰੇ ਉਹ ਸੁਨੇਹਾ ਕਿ ਆ ਜਾਓ, ਤੇ ਹੁਣ ਮੈਂ ਚੱਲਾਂ ਗੁਰਦੁਆਰੇ, ਫਿਰ ਬਾਅਦ ਚ ਹੈਵਨ ਨੂੰ ਵੀ ਲੈਣ ਜਾਣਾ, ਫਿਰ ਹੈਵਨ ਨੂੰ ਲੈ ਕੇ ਫਿਰ ਗੁਰਦੁਆਰੇ ਜਾਵਾਂਗੇ, ਫਿਰ ਜਾਵਾਂਗੇ ਟਿਊਸ਼ਨ। ਹੈਲੋ ਗਾਇਸ, ਆਪਾਂ ਆ ਚੁੱਕੇ ਹਾਂ ਗੁਰਦੁਆਰੇ। ਅੱਜ ਗੁਰਦੁਆਰੇ ਸਮਾਗਮ ਆ ਤੇ ਅੱਜ ਪ੍ਰੋਗਰਾਮ ਆਉਂਦਾ ਵਾਹਵਾ ਹੀ, ਮਤਲਬ ਅੰਦਰ ਖਾਣ ਪੀਣ ਦਾ ਸਮਾਨ ਬਣਾਉਂਦੇ ਆ। ਇਹ ਭਾਜੀ ਹੋਣੀ ਚੱਲੇ ਨੇ ਤੇ ਭਾਜੀ ਕਹਿੰਦੇ ਮੈਂ ਚੱਲਾਂ ਘਰੇ ਦੁਕਾਨੇ, ਤੇ ਜਗਦੀਪ ਭਾਈ ਨੂੰ ਬੁਲਾਇਆ ਮੈਂ, ਭਰਾ ਆ ਜਾਓ। ਜਗਦੀਪ ਭਾਜੀ ਆ ਜਾਓ। ਮੇਰੀ ਵੇਟ ਕਰਦੇ ਭਾਈ, ਸੌਰੀ। ਫਿਰ ਮੈਂ ਨਾ, ਦਿਲ ਮਾੜਾ ਜਿਹਾ ਗਰਮੀ ਕਰਕੇ ਨਾ ਮੇਰਾ ਕੁਛ ਹੋਣ ਡਿਆ ਸੀ, ਇਹ ਕਰਕੇ ਮੈਂ ਖਾ ਪੀ ਕੇ ਆ ਗਿਆ ਰੋਟੀ ਰਾਟੀ। ਤੂੰ ਖਾਣੀ ਆ?
ਨਹੀਂ, ਨਹੀਂ, ਮੈਂ ਖਾ ਲਿਆ।
ਚੱਲ ਆ ਟੱਬ ਲੈਣ ਚੱਲੀਏ ਅੰਦਰੋਂ। ਗਾਇਸ, ਹੁਣ ਆਪਾਂ ਚੱਲਦੇ ਟੱਬ ਲੈਣ ਤੇ ਹਜੇ ਕੋਈ ਸੇਵਾਦਾਰ ਆਇਆ ਨਹੀਂ। 12 ਵੱਜ ਗਏ, 12 ਮੈਂ ਸੁੱਖ ਨਾਲ 12:30 ਹੀ ਹੋ ਚੱਲੇ। ਜਗਦੀਪ ਖੈਰ ਕੀ ਹਲਵਾਈ ਲਾਈ ਆ?
ਹਾਂਜੀ, ਉੱਥੇ ਆਂਟੀਆਂ ਹੈਗੀਆਂ ਨੇ ਤੇ ਹਲਵਾਈ ਵੀ ਹੈਗੇ ਨੇ, ਦੋਵੇਂ ਹੈਗੇ।
ਹਲਵਾਈ ਲਾਏ, ਮੈਂ ਕਿਹਾ ਉਹੀ ਆਖਣ ਡਿਆ।
ਲਾਏ ਆ।
ਟੱਬ ਅੰਕਲ ਆਹੀ ਫੜ ਲਾ ਤੂੰ। ਨਹੀਂ, ਇਹ ਟੁੱਟਾ। ਕਿਹੜਾ ਟੱਬ, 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 ਟੱਬ ਆ, ਵੱਡੇ ਜ਼ਿਆਦੇ ਆ। ਮੇਰਾ ਵੀਰ, ਆਹੀ ਲੈ ਜਾਈਏ ਯਾਰ ਟੱਬ। ਚੰਗਾ ਲੱਗੂਗਾ ਆਹੀ ਟੱਬ? ਚੱਲ।
ਚਲੋ, ਅਸੀਂ ਲੈ ਜਾਂਦੇ ਆਂ।
ਚੱਲ ਫਿਰ।
ਇੱਕ ਪਾਸੋਂ ਹੱਥ ਪਾਓ।
ਭਾਜੀ, ਦੂਜੇ ਪਾਸੋਂ ਹੱਥ ਨਹੀਂ ਹੈਗਾ ਪਾਉਣ ਨੂੰ। ਖੀਰੇ ਛਿੱਲਣ ਦੇ ਗਾਇਸ, ਇਸ ਕਰਕੇ। ਭਰਾ ਪਜਾਮਾ ਮੇਰਾ ਨਾ ਗੰਦਾ ਜੀ। ਉਹ ਜਾਣਾ ਸਵੇਰੇ ਜਗਦੀਪ, ਪੱਕਾ ਨਾ? ਕਿਵੇਂ ਦੇ ਮਜ਼ਾਕ ਕਰਨ। ਗਾਇਸ, ਹੁਣ ਤੁਹਾਨੂੰ ਆਪਾਂ ਮੈਂ ਥੋੜੀ ਸੇਵਾ ਕਰਾ ਲਈਏ। ਆਪਾਂ ਟੇਕ ਲਿਆ ਮੱਥਾ ਉੱਤੋਂ ਤੇ ਬੀਬੀਆਂ ਡਈਆਂ ਸੇਵਾ ਕਰਨ। ਜਗਦੀਪ ਭਾਈ ਥੱਕ ਗਏ ਗਰਮੀ ਦੇ। ਉਧਰ ਭਾਜੀ ਹੋਣੀ ਲੈ ਕੇ ਆਏ ਨੇ ਬਾਲਣ ਤੇ ਉਧਰ ਹਲਵਾਈ ਲੱਗੇ ਨੇ। ਚੱਲ ਜਗਦੀਪ, ਆ ਚੱਲੀਏ।
ਚਲੋ ਗਾਇਸ, ਚੱਲਦੇ ਆਂ। ਓ ਰਹਿਣ ਦੇ। ਗਾਇਸ, 1:30 ਵਜੇ ਜਾਣਾ ਹੈਵਨ ਨੂੰ ਲੈਣ। ਚੱਲਦੇ ਆਂ ਹੁਣ ਹਲਵਾਈਆਂ ਵੱਲ, ਵੇਖਦੇ ਆਂ ਤੇ ਫਿਰ ਤੁਹਾਨੂੰ ਮਿਲਦੇ ਬਾਅਦ ਵਿੱਚੋਂ ਗਾਇਸ। ਇੱਧਰ ਦੇਖੋ, ਅਜੇ ਤੇ ਸਾਰੇ ਜਾਣੇ ਕਰਨ ਪਏ। ਗਾਇਸ, ਹੁਣ ਪੀਣ ਲੱਗੇ ਨਿੰਬੂ ਪਾਣੀ। ਬੀਬੀਆਂ ਨੇ ਬਣਾਇਆ, ਜਗਦੀਪ ਭਾਈ, ਸਾਰਿਆਂ ਨੇ, ਉੱਪਰ ਜੀ ਵੀ। ਹਾਂਜੀ ਆਂਟੀ, ਕਰ ਦਿੰਦੇ ਆਂਟੀ, ਉਹਨੇ ਨਿੰਬੂ ਪਾਣੀ ਪੀ ਲਈਏ ਬਸ।
ਗਾਇਸ, ਹੁਣ ਅਸੀਂ ਪੀਣ ਲੱਗੇ ਆ ਨਿੰਬੂ ਪਾਣੀ।
ਪਾਣੀ, ਪਾਣੀ, ਪਾਣੀ। ਗਾਇਸ, ਗਰਮੀ ਇੰਨੀ ਜ਼ਿਆਦੀ ਆ, ਮੂੰਹ ਦਾ ਦੇਖੋ, 2 ਮਿੰਟ ਕੰਮ ਕੀਤਾ ਇਹ ਤੇ ਪਸੀਨੋ ਪਸੀਨੀ ਹੋ ਗਏ ਆ। ਤੇ ਹਜੇ ਪੱਖੇ ਉੱਤੇ ਚੱਲਣ ਦੇ ਨੇ, ਸਾਰਾ ਕੁਝ ਉੱਤੇ ਚੱਲਣ ਦਿਆ, ਪਰ ਤਾਂ ਵੀ ਗਰਮੀ ਵੇ ਆ। ਜਗਦੀਪ ਭਾਜੀ ਵੇਖੋ, ਮਰਨਾ ਹੋਇਆ ਪਿਆ ਭਾਈ ਦਾ। ਤੇ ਹੁਣ ਆਪਾਂ ਚੱਲਦੇ ਆ। ਵੇਖੋ, ਇਹਦੇ ਛਿਲਤ ਵੱਜ ਗਈ ਹੱਥ 'ਚ, ਲੱਕੜਾਂ ਸੁੱਟੀਆਂ, ਬਾਲਣ ਸੁੱਟਿਆ ਇਹਦੇ ਤੇ ਛਿਲਤ ਵੱਜ ਗਈ ਹੱਥ 'ਚ। ਏਦਾਂ ਸੂਈ, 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 ਹੁਣ ਲੱਭਣ ਦਿਆ ਸੂਈ। ਹੁਣ ਗਾਇਸ, ਥੋੜੀ ਜਿਹੀ ਹੋਰ ਸੇਵਾ ਕਰਾ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆ। ਹੈਵਨ ਨੂੰ ਲੈਣ ਜਾਣਾ, ਉਦੋਂ ਮਿਲਦੇ ਗਾਇਸ ਤੁਹਾਨੂੰ। ਦਰੀਆਂ ਪੱਖੇ ਪੁੱਖੇ ਲਿਆ ਕੇ ਅੰਦਰ ਲਾ ਤੇ ਹਜੇ ਲਾਉਣੇ ਬਾਅਦ ਦਰੀਆਂ ਲੈਣ ਚੱਲੇ ਆ। ਕਹਿੰਦੇ ਝੂਟਾ ਲੈਣਾ, ਲੈ ਜਾਓ ਭਾਜੀ ਇਹਨਾਂ ਨੂੰ, ਸਾਨੂੰ ਕੋਈ ਲੋੜ ਨਹੀਂ ਇਹਨਾਂ ਦੀ। ਆਹ ਵੇਖੋ, ਪੱਖੇ ਲਿਆਂਦੇ ਆ, ਦਰੀਆਂ ਵੀ ਲਿਆ। ਹੈਲੋ ਗਾਇਸ, ਹੁਣ ਆਪਾਂ ਨਾ ਹੈਵਨ ਨੂੰ ਲੈਣ ਚੱਲੇ, ਮੈਂ ਤੇ ਜਗਦੀਪ ਭਾਈ ਆ ਚੁੱਕੇ ਆ। ਜਗਦੀਪ ਭਾਈ ਨੂੰ ਘਰੇ ਚੱਲੇ, ਜਗਦੀਪ ਭਾਈ।
ਇਹ ਭਾਜੀ ਬੜਾ ਮਾੜਾ ਬੰਦਾ।
ਹਾਂਜੀ, ਹਾਂਜੀ। ਆਪਾਂ ਗੱਲਾਂ ਸੁਣੀਆਂ ਭਾਈ ਦੀ, ਆਪਾਂ ਹੁਣ ਚੱਲਦੇ ਸਿੱਧਾ ਹੈਵਨ ਨੂੰ ਲੈਣ। ਚਾਚੀ ਜੀ ਕਹਿੰਦੇ ਅੱਜ ਘਰੇ ਆਇਓ, ਫਿਰ ਸਕੂਟਰੀ ਉੱਥੇ ਲੈ ਕੇ ਸਿੱਧਾ ਚੱਲਦੇ ਹਾਂ। ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਹੈਵਨ ਦੇ ਸਕੂਲੇ। ਹਜੇ ਕੋਈ ਵੀ ਨਹੀਂ, ਇੰਨੇ ਪੇਰੈਂਟਸ ਨਹੀਂ ਆਏ, ਘੱਟ ਹੀ ਆ ਪੇਰੈਂਟਸ। ਚਾਚੀ ਜੀ ਗਏ ਹਨ, ਖਲੋਤੇ ਆ ਤੇ 1:50 ਤੇ ਪੂਰੇ ਕਰ ਦੇਣੀ ਆ ਬੈਲ ਤੇ ਹਜੇ 7 ਮਿੰਟ ਰਹਿੰਦੇ 1:50 ਤੇ। ਪਰਨਾ ਚੈੱਕ ਕਰੋ ਗਾਇਸ। ਗਾਇਸ, ਹੈਵਨ ਦੇ ਸਕੂਲੇ ਹੋ ਚੁੱਕੀ ਹੈ ਛੁੱਟੀ ਤੇ ਚਾਚੀ ਜੀ ਗਏ ਨੇ ਅੰਦਰ। ਵੇਖੋ, ਬੂਹਾ ਖੁੱਲ ਚੁੱਕਾ ਹੈ, ਸਾਰੇ ਪੇਰੈਂਟਸ ਅੰਦਰ ਜਾਂਦੇ ਤੇ ਅੱਜ ਜ਼ਿਆਦਾ ਟ੍ਰੈਫਿਕ ਹੈ, ਟ੍ਰੈਫਿਕ ਹੈ ਨਾ ਜ਼ਿਆਦਾ ਹੀ ਉਹ, ਅੱਜ ਭੀੜ ਬੜੀ ਹੈ ਅੱਜ। ਤੇ ਗਏ ਚਾਚੀ ਜੀ ਲੈ ਕੇ ਆਉਂਦੇ ਹੋਣੇ ਮੈਨੂੰ। ਚੈੱਕ ਕਰੋ ਗਾਇਸ, ਮੌਸਮ ਚੈੱਕ ਕਰੋ ਯਾਰ, ਮੌਸਮ ਹੋਇਆ ਯਾਰ, ਬੜਾ ਠੰਡਾ ਠੰਡਾ ਮੌਸਮ ਹੋਇਆ ਗਾਇਸ ਅੱਜ ਤੇ। ਹੁਣ ਬਸ ਠੰਡੇ ਠੰਡੇ ਮੌਸਮ 'ਚ ਹੀ। ਸਾਡੇ ਅੰਕਲ ਜੀ ਅੱਗੇ ਜਾ, ਅੰਕਲ ਜੀ ਜਾ ਰਹੇ ਨੇ ਅੱਗੇ ਤੇ ਬਸ ਆ ਰਹੇ। ਤੇ ਯਾਰ ਗਰਮੀ ਬਹੁਤ ਜ਼ਿਆਦਾ ਸੀ, ਸ਼ੁਕਰ ਹੈ ਕਿਤੇ ਮੀਂਹ ਦੇ ਨਾਮ ਨਿਸ਼ਾਨ, ਮਤਲਬ ਨਹੀਂ, ਮੀਂਹ ਨੇ ਵੀ ਆਪਣਾ ਆਖਿਆ ਕਿ ਮੈਂ ਹੈਗਾ ਭਰਾ, ਬੱਦਲ ਬੱਦਲ ਨੇ ਮਾੜਾ ਮੋਟਾ ਦੱਸਿਆ। ਉਹ ਵੇਖੋ, ਹੈਵਨ ਨੂੰ ਲੈ ਕੇ ਆ ਗਏ ਚਾਚੀ ਜੀ। ਔਰ ਹੈਵਨ ਓਏ, ਹੈਵਨ ਨੂੰ ਲੈ ਕੇ ਆ ਗਏ ਚਾਚੀ ਜੀ। ਚਲੋ ਗਾਇਸ, ਅੱਜ ਬਹੁਤ ਜ਼ਿਆਦਾ ਟ੍ਰੈਫਿਕ ਆ ਤੇ ਅੱਜ ਤੁਹਾਨੂੰ ਫਿਰ ਜਲਦੀ, ਮਤਲਬ ਕੱਟ, ਮੈਨੂੰ ਵੀ ਜਲਦੀ ਕੱਟ ਕਰਨੀ ਪਿਆ। ਆਹ ਵੇਖੋ ਯਾਰ, ਅੱਗੇ ਲਾ ਗਿਆ ਕੋਈ ਸਕੂਟਰੀ। ਕੀ ਹੈ ਸਕੂਟਰੀ ਵਾਲੇ? ਆਓ ਵੇਖੋ, ਆਓ ਵੇਖੋ। ਚਲੋ ਗਾਇਸ, ਫਿਰ ਤੁਹਾਨੂੰ ਮਿਲਦੇ ਆ, ਟ੍ਰੈਫਿਕ ਬਹੁਤ ਜ਼ਿਆਦਾ, ਕੱਢ ਦੇ ਸਕੂਟਰੀ, ਫਿਰ ਸਿੱਧਾ ਹੀ ਗੁਰਦੁਆਰੇ ਮਿਲਦੇ ਹੁਣ। ਅੱਜ ਨਾਕਾ, ਨਾਕਾ ਕਹਿੰਦੇ ਉਹ ਲੱਗਾ। ਗਾਇਸ, ਟ੍ਰੇਨ ਆ ਚੁੱਕੀ ਹੈ, ਆ ਰਹੀ ਹੈ ਆਪਣੀ ਟ੍ਰੇਨ।
ਗਾਇਸ, ਹੁਣ ਆਪਾਂ ਹੈਵਨ ਨੂੰ ਛੱਡ ਕੇ ਆ ਚੁੱਕੇ ਆਂ ਤੇ ਮੈਂ ਹੁਣ ਚੱਲਾ ਗੁਰਦੁਆਰੇ। ਦੇਖਦੇ ਆ ਕੀ ਬਣਿਆ, ਛਕਦੇ ਆ ਤੇ ਫਿਰ ਸੇਵਾ ਕਰਦੇ ਆ, ਫਿਰ ਚੱਲਦੇ ਟਿਊਸ਼ਨ ਤੇ। ਗਾਇਸ, ਅੱਜ 5 ਵਜੇ ਦੀ ਟਿਊਸ਼ਨ ਆ। ਗਰਮੀ ਬਹੁਤ ਜ਼ਿਆਦੀ ਗਾਇਸ, ਤੇ ਗਾਂਧੀ ਚੌਂਕ ਥਾਣੀ ਅਸੀਂ ਨਹੀਂ ਆਏ, ਅਸੀਂ ਉੱਤੋਂ ਦੀ ਘੁੰਮ ਗਏ। ਗਾਂਧੀ ਚੌਂਕ 'ਚ ਹੀ ਪੁਲਿਸ, ਇਹ ਕਰਕੇ ਗਾਂਧੀ ਚੌਂਕ ਥਾਣੀ ਨਹੀਂ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਚੱਲਦੇ ਗਾਇਸ। ਗਾਇਸ, ਹੁਣ ਲੂਣ ਵਾਲੇ ਚੌਲ ਖਾ ਰਿਹਾ ਨੂਰ ਤੇ ਮੈਂ ਖਾ ਲਏ ਆ। ਆ ਵੀ ਰਿਹਾ ਖਾਣ ਤੇ ਸਾਰੇ ਬੀਬੀਆਂ। ਹਾਂ, ਇਹ ਲੇਟ ਹੋ ਗਿਆ ਹੈ। ਹੁਣ ਬਸ ਹੁਣ ਚੱਲਦੇ ਆ ਘਰਾਂ ਨੂੰ ਤੇ ਫਿਰ ਸ਼ਾਮੀ ਤੁਹਾਨੂੰ ਮਿਲਦੇ ਆ ਟਿਊਸ਼ਨ ਤੋਂ ਆ ਕੇ, ਜੋ ਸਮਾਗਮ ਕਰਨਾ, ਮਤਲਬ ਅਸੀਂ ਨਹੀਂ ਕਰਨਾ, ਮਤਲਬ ਜੋ ਸਮਾਗਮ ਹੈ। ਆਪਾਂ ਅੰਦਰ ਆ ਚੁੱਕੇ ਆ, ਸਾਰੇ ਜਣੇ ਏਸੀ ਲਾ ਕੇ ਬੈਠੇ ਨੇ।
ਪਹਿਲੀ ਗੱਲ ਹੀ ਕੂਲਰ ਬਣਾਉਂਦਾ ਰਹਿੰਦਾ ਹੀ ਉੱਪਰ ਦੀ।
ਓਏ ਕੋਈ ਗੱਲ ਨਹੀਂ, ਆ ਜਗਦੀਪ ਭਾਜੀ ਵੀ ਆ ਚੁੱਕੇ ਨੇ। ਏਸੀ ਉੱਤੇ ਲੱਗਾ ਹੈ ਤੇ ਏਸੀ ਤੇ ਲੱਗਾ ਤੇ ਤੇ ਮਾਸਟਰ ਜੀ ਉੱਥੇ ਬੈਠੇ ਨੇ, ਆਪਾਂ ਸਾਰੇ ਅੰਦਰ ਬੈਠੇ ਆ, ਏਸੀ ਦੀ ਹਵਾ ਲੈ ਰਹੇ ਆ।
ਭੁੱਲਰ ਵਲੋਗਰ।
ਹੁਣ ਤੁਹਾਨੂੰ ਮਿਲਦੇ ਆ ਸ਼ਾਮੀ ਗਾਇਸ।
ਕੈਸੇ ਹੋ ਗਾਇਸ?
ਗਾਇਸ, ਹੁਣ ਹੁੰਦੀ ਲੱਗੀ ਹੈ ਲੰਗਰ ਹਾਲ ਦੀ ਸਫਾਈ, ਤਾਂ ਸਰਫ ਮੇਰੇ ਹੱਥ 'ਚ ਆ, ਜੱਗੂ ਭਾਈ ਆ ਕੇ ਪੋਚਾ ਲੈ ਕੇ, ਫੋਕਸ ਵੱਜ ਨਹੀਂ ਰਿਹਾ। ਭਾਜੀ ਇੱਧਰ ਆ, ਰੋਸ਼ਨੀ ਬੜੀ ਆ ਰਹੀ ਹੈ। ਆ ਕੇ ਜਗਦੀਪ ਭਾਜੀ ਆ ਚੁੱਕੇ ਨੇ ਤੇ ਹੁਣ ਫੋਕਸ ਵੱਜ ਚੁੱਕਾ ਹੈ ਤੇ ਭਾਂਡੇ ਭੂੰਡੇ ਸਾਰੀ ਸਫਾਈ ਹੋ ਰਹੀ ਹੈ। ਤੇ ਹੁਣ ਆਪਾਂ ਸਫਾਈ ਕਰਾ ਕੇ ਲੰਗਰ ਹਾਲ ਦੀ, ਫਿਰ ਆਪਾਂ ਚੱਲਦੇ ਆਂ ਟਿਊਸ਼ਨ ਤੇ। ਤੇ ਟਿਊਸ਼ਨ ਤੋਂ ਆ ਕੇ ਸਮਾਗਮ ਸਟਾਰਟ ਹੋ ਜਾਣਾ ਹੈ। ਫਿਰ ਆਪਾਂ ਅੱਜ ਮਸਾਂ ਵਿਹਲੇ ਦੇ, ਕੱਲ ਸਵੇਰੇ ਗਾਇਸ, ਕੱਲ ਸਵੇਰੇ ਜਾਣਾ ਗਾਇਸ ਆਪਾਂ ਕੰਧ ਸਾਹਿਬ, ਕੰਧ ਸਾਹਿਬ। ਆ ਵੀ ਮੁੰਡਾ ਜਾਊਗਾ। ਚਲੋ ਗਾਇਸ, ਹੁਣ ਤੁਹਾਨੂੰ ਮਿਲਦੇ ਆ ਸਿੱਧਾ ਹੀ ਟਿਊਸ਼ਨ ਤੇ, ਟਿਊਸ਼ਨ ਤੋਂ ਆ ਕੇ। ਗਾਇਸ, ਟਿਊਸ਼ਨ ਪੜ੍ਹ ਕੇ ਆ ਚੁੱਕੇ ਆ। ਅੱਜ ਆਪਾਂ ਮਤਲਬ ਪਾਰਕ ਪੂਰਕ ਕਰਨ ਜਾਣਾ, ਆਪਾਂ ਸਿੱਧਾ ਅੱਜ ਚੱਲਦੇ ਆ ਗੁਰਦੁਆਰੇ, ਕਿਉਂਕਿ ਸਮਾਗਮ ਅੱਜ ਆ ਗੁਰਦੁਆਰੇ। ਹੁਣ ਸਮਾਪਤੀ, ਮਤਲਬ ਸਫਾਈ ਸਫੂਈ ਸਾਰਾ ਕੁਝ ਹੋ ਗਿਆ ਨਾ, ਤੇ ਹੁਣ ਆਪਾਂ ਚੱਲਦੇ ਆ। ਤੇ ਹੁਣ ਸਮਾਗਮ ਸਟਾਰਟ ਹੋਣ ਹੀ ਵਾਲਾ ਸ਼ਾਇਦ, ਜਾਂ ਹੋ ਗਿਆ ਨਾ। ਹੁਣ ਆਪਾਂ ਚੱਲਦੇ ਆ, ਮਿਲਦੇ ਤੁਹਾਨੂੰ ਗਾਇਸ। ਹੈਲੋ ਗਾਇਸ, ਆਪਾਂ ਆ ਚੁੱਕੇ ਹਾਂ ਗੁਰਦੁਆਰੇ ਤੋਂ, ਹੁਣ ਚੱਲਦੇ ਆ ਅੰਦਰ। ਤੇ ਦੇਖੋ ਅੱਜ ਗੁਰਦੁਆਰਾ ਤੇ ਅੰਮ੍ਰਿਤ ਭਾਈ ਅੱਜ। ਕੀ ਹਾਲ ਭਾਜੀ? ਬੇਇੱਜ਼ਤੀ ਹੋ ਗਈ, ਬੇਇੱਜ਼ਤੀ ਹੋ ਗਈ, ਬੇਇੱਜ਼ਤੀ ਹੋ ਗਈ, ਕਿਹਦਾ ਨਹੀਂ ਮਿਲਾ। ਆ ਦੇਖੋ ਗੈਰੀ ਭਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹਾਂਜੀ, ਹਾਂਜੀ। ਇੱਧਰ ਐਨੂੰ ਕਰੋ ਨਾ, ਫਿਰ ਐਨੂੰ ਕਰੋ, ਪਾਪੇ
ਪਾਪਾ ਜੋਰਾ ਦਾ ਭਾਈ।
ਇੱਧਰ। ਆ ਖਾਲਸਾ
ਫਤਿਹ। ਫਤਿਹ ਭਾਈ, ਫਤਿਹ।
ਉਹ ਵੇਖੋ, ਉੱਧਰ ਬਣਾਓ। ਉੱਧਰ ਬਣਾਓ ਭਾਜੀ।
ਗਾਇਸ, ਹੁਣ ਆਪਾਂ ਚੱਲਦੇ ਆਂ ਅੰਦਰ ਸੇਵਾ ਸੁਵਾ, ਹਾਂਜੀ। ਤੇ ਹੁਣ ਆਪਾਂ ਸੇਵਾ ਸੁਵਾ ਕਰਾ ਕੇ ਮਿਲਦੇ ਗਾਇਸ ਤੁਹਾਨੂੰ। ਆ ਵੇਖੋ। ਚੈੱਕ ਕਰੋ, ਛਬੀਲ ਲਾਉਣ ਲਈ ਸੂਆ ਲੱਭਣ ਦੇ, ਬਰਫ਼ ਤੋੜਦੇ ਆ ਤੇ ਉਹ ਲੱਭਣ ਦਾ ਸੂਆ। ਚੈੱਕ ਕਰੋ, ਆਹ ਇੱਧਰ ਮੀਟਰ ਮੂਟਰ ਦਾ ਵੀ ਕਰਨ ਦੇ ਕਿ ਕੋਈ ਗਾਰਡ ਨਾ ਹੋਵੇ ਰਾਤ ਨੂੰ। ਆਹ ਵੇਖੋ ਯਾਰ, ਆਖਣ ਦਿਆ ਖੁਰਪੇ ਖਰਪੇ ਕਰੋ।
ਆਹ ਦੇ ਆ ਬਰਫ ਬਰਫ ਤੋੜਨਾ ਤੇ ਬਰਫ ਤੋੜ ਕੇ ਫਿਰ ਲਾਉਂਦੇ ਛਬੀਲ। ਕੀ ਹੈ, ਹੁਣ ਬਣਾਉਂਦੇ ਆ ਛਬੀਲ ਤੇ ਵਰਤਾਉਂਦੇ ਆ ਗਾਇਸ। ਗਾਇਸ, ਇੱਧਰ ਦੇਖੋ, ਆਪਾਂ ਦੇ ਖੰਡ ਖੋਰਨ, ਵੀਰੇ ਹੋਣੀ ਦੇ ਖੰਡ ਖੋਰਨ, ਜਾਨੂ ਪਾ ਗੰਦ ਤੋਂ ਗੰਦ ਪਾ ਰਿਹਾ। ਇੱਧਰ ਸ਼ਸਤਰ ਵੀ ਲੱਗ ਚੁੱਕੇ ਨੇ। ਹਾਂਜੀ ਭਾਜੀ।
ਹਾਂ ਭਾਈ ਯਾਰ, ਉਹ ਸੂਆ ਲੈਣ ਪਤਾ ਨਹੀਂ ਕਿੱਥੇ ਚਲ ਗਏ ਜੇ।
ਸੂਆ ਲੈ ਕੇ ਨਹੀਂ ਆਏ ਗਾਇਸ ਉਹ ਅਜੇ ਤੱਕ, ਬਰਫ ਵੀ ਤੋੜ ਲਈ ਹੈ। ਇੱਥੇ ਗਾਇਸ ਆਪਾਂ ਬਣਾ ਵੀ ਲਈ, ਬਸ ਥੋੜੀ ਘੋਲ ਕਰ ਰਹੇ ਆ, ਫਿਰ ਬਣਾ ਦਿੰਦੇ ਆ ਆਪਾਂ ਘੜੀ ਕੁ ਤੱਕ। ਜੋਬਨ ਹੁਣੀ ਆ ਚੁੱਕੇ ਨੇ। ਚੁੱਪ ਕਰ। ਤੇ ਗਾਇਸ, ਹੁਣ ਆਪਾਂ ਚੱਲੇ ਆ ਗੁਰਦੁਆਰੇ ਲਈ ਜਨਰੇਟਰ ਲੈਣ ਤੇ ਅਸੀਂ ਇੰਨੇ ਜਾਣੇ, ਚੰਨ ਭਾਜੀ ਵੇਖੋ ਕਿੱਦਾਂ ਦਾ ਮੂੰਹ ਲੱਗ ਰਿਹਾ ਹੈ। ਤੇ ਭੱਜ ਜਾਂਦਾ ਹੁੰਦਾ ਇਹ, ਕੰਮ ਕੁਮ ਘੱਟ ਹੀ ਕਰਦਾ ਹੁੰਦਾ। ਹੁਣ ਆਪਾਂ ਚੱਲਦੇ ਆ ਸਿੱਧਾ ਮਨੋਹਰ ਟੈਂਟ ਹਾਊਸ ਵਾਲਿਆਂ ਤੋਂ ਉੱਥੇ। ਤੇ ਹੁਣ ਆਪਾਂ ਲੈ ਕੇ ਆਉਂਦੇ ਆ ਜਨਰੇਟਰ। ਤੇ ਸਵੇਰੇ ਸਾਰਿਆਂ ਨੇ ਪਲਾਨ ਬਣਾਇਆ, ਆਪਾਂ ਜਾਣਾ ਫੇਰ ਕੰਧ ਸਾਹਿਬ ਸਾਈਕਲਾਂ ਤੇ। ਤੇ ਐਰਕੀ ਮੁੰਡੇ ਥੋੜੇ ਜ਼ਿਆਦੇ ਹੋਣੇ ਆ।
ਇਹ ਨਹੀਂ ਜਾਂਦਾ ਹੁੰਦਾ ਜੀ।
ਇਹਨੂੰ ਆਪਾਂ ਘੱਲਿਆ ਕਿ ਜਾ ਪੁੱਛ ਕੇ ਅੱਜ ਨੇ।
ਕਹਿੰਦੀ ਕਰਤਾ ਫੋਨ, ਤੁਸੀਂ ਮੈਨੂੰ ਗਾਲਾਂ ਪਾ ਛੱਡੀਆਂ ਵਾ ਬੇਸਣ।
ਚਲੋ ਗਾਇਸ, ਹੁਣ ਚੱਲਦੇ ਆ ਦੁਕਾਨ ਤੇ। ਚੱਲੇ ਮਨੋਹਰ ਟੈਂਟ ਹਾਊਸ ਵਾਲਿਆਂ ਤੋਂ। ਇੱਧਰ ਵੇਖੋ ਸਾਡੀ ਡੇਰਾ ਰੋਡ ਤੇ ਕਿੰਨਾ। ਚਲੋ ਹੁਣ ਰੋਜੋ ਭਰਾ, ਗੱਡੀ ਵੇਖ ਲਿਓ, ਹੋਰ ਥੱਲੇ ਆ ਜਾਓਗੇ।
ਭਾਈ, ਵਲੌਗਿੰਗ ਕਿੱਦਾਂ ਕਰਾਂਗੇ ਜੇ ਭੁੱਲਰ ਸਾਹਿਬ
ਓਏ, ਸ਼ਬਦ ਨਹੀਂ, ਗਾਣੇ ਨਹੀਂ ਬੋਲਣੇ, ਸ਼ਬਦ ਬੋਲਣੇ ਤੇ ਬੋਲਣੇ ਤੇ। ਚਲੋ ਗਾਇਸ, ਹੁਣ ਚੱਲਦੇ ਆ, ਆ ਰਹੇ ਆ ਮੋੜ ਰਾਈਟ ਪ੍ਰਾਈਸ। ਚਲੋ ਜਨਰੇਟਰ ਲੈ ਕੇ ਆਉਂਦੇ ਆ, ਆ ਰਿਹਾ ਸ਼ਾਇਦ ਆਹੀ ਚੁੱਕਣਾ ਪੈਣਾ ਸਾਨੂੰ। ਚੁੱਕਦੇ ਆ ਗਾਇਸ ਜਨਰੇਟਰ, ਨਾਲੇ ਅੰਕਲ ਨੂੰ ਲੈ ਕੇ ਆਉਂਦੇ ਆ। ਲੈ ਲੈ ਸਮਾਨ ਤੇ ਜਨਰੇਟਰ ਚੁੱਕਦੇ ਆ। ਆ ਵੇਖੋ ਚਾਬੀ ਦਾ ਇੱਥੇ
ਇਹਦਾ ਜੁਗਾੜ ਹੋ ਗਿਆ ਏ।
ਹਾਂਜੀ। ਚਲੋ ਆਪਾਂ ਚੱਲਦੇ ਆ ਉਧਰ।
ਮੈਨੂੰ ਵੀ ਲਾ
ਕੀ ਤੁਸੀਂ ਮੇਰੀ ਪ੍ਰਾਈਵੇਸੀ ਲੀਕ ਕਰੀ ਜਾਂਦੇ?
ਨਹੀਂ ਭਾਜੀ, ਤੇ ਆ ਤੇ ਇਹਨੂੰ ਲੈ ਕੇ ਜਾਂਦੇ ਆ ਤੇ ਹੈ।
ਉਹਨੂੰ ਭਰਾ ਨਾ ਚੁੱਕਣੇ ਦਾ, ਉਹਦੀਆਂ ਫੁੱਲ ਚੁੱਕਣੇ ਮੇਰੇ ਨਾਲ।
ਤੇ ਗਾਇਸ, ਹੁਣ ਆਪਾਂ ਲੈ ਕੇ ਜਾਂਦੇ ਆ ਗੁਰਦੁਆਰੇ, ਮਿਲਦੇ ਆ। ਇੱਧਰ ਚੈੱਕ ਕਰੋ, ਜਨਰੇਟਰ ਚੱਕ ਕੇ ਲਿਆਂਦਾ ਵਾਰੋ ਵਾਰੀ। ਪਹਿਲੋਂ ਮੈਂ ਹਾਂ ਜਨਰੇਟਰ ਨੂੰ ਚੱਕਣ ਦਾ ਇਕੱਲਾ, ਫਿਰ ਜੱਸ ਆ, ਚਾਬੀ ਅਜੇ ਮੇਰੇ ਤੋਂ ਆ, ਜੱਸ, ਚੰਨ, ਨੂਰ, ਐਦਾਂ ਸਾਰੇ ਜਾਣੇ ਅੱਜ ਜਨਰੇਟਰ ਚੈੱਕ ਕਰੇ। ਪਰ ਆ ਵੇਖੋ, ਆ ਵੇਖੋ, ਇੰਨੀ ਇੰਨੀ ਜਾਨ ਜੇ ਅੱਜ ਕੱਲ ਦੇ ਮੁੰਡਿਆਂ 'ਚ। ਆ ਵੇਖੋ ਜਾਨ ਜਾਨ ਆ।
ਤੁਹਾਡਾ ਭਰਾ ਇਕੱਲਾ ਹੀ ਚੁੱਕ ਲਿਆ।
ਆ ਵੇਖੋ, ਮੈਂ ਵੀ ਇਕੱਲਾ ਹੀ ਚੁੱਕ ਲਿਆ। ਆ ਵੇਖੋ, ਆ ਵੇਖੋ, ਆ ਵੇਖੋ, ਬਸ ਇੰਨਾ ਕੁ ਚੁੱਕਣ ਜੋਗੇ ਆ। ਮਿਲਦੇ ਗਾਇਸ ਹੁਣ ਤੁਹਾਨੂੰ ਗੁਰਦੁਆਰੇ। ਗਾਇਸ, ਹੁਣ ਜਨਰੇਟਰ ਵੀ ਲਿਆਂਦਾ ਹੈ ਤੇ ਹੁਣ ਪੀਣ ਲੱਗੇ ਆ ਛਬੀਲ, ਸ਼ਸਤਰ ਵੀ ਲੱਗ ਗਏ ਨੇ। ਆ ਵੇਖੋ, ਆ ਮਾਨਸ ਦੀ, ਆ ਵੇਖੋ।
ਚੌਥੀ ਵਾਰੀ ਪਵਾਉਂਦੇ।
ਹਾਂਜੀ, ਆ ਮੂੰਹ ਕਰਿਓ ਭਾਈ।
ਪੰਜਵੀਂ ਵਾਰੀ ਪਵਾਉਂਦੇ ਫੜੇ ਗਏ।
ਹਾਂਜੀ, ਹਾਂਜੀ, ਆਹ 10ਵੀਂ ਵਾਰੀ।
ਨਹੀਂ ਯਾਰ, 11ਵੀਂ ਵਾਰੀ ਆ।
ਨਹੀਂ, ਚਲੋ ਹੁਣ ਆਪਾਂ ਕਰਦੇ ਸੇਵਾ, ਫਿਰ ਮਿਲਦੇ ਗਾਇਸ ਤੁਹਾਨੂੰ ਸਮਾਪਤੀ। ਚੈੱਕ ਕਰੋ ਕਿੰਨਾ ਸੰਗਤ ਹੋ ਚੁੱਕੀ ਹੈ ਅੰਦਰ ਤੇ ਆ ਚੈੱਕ ਕਰੋ।
ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੈੱਕ ਕਰੋ ਗਾਇਸ, ਆ ਵੇਖੋ ਭਾਈ, ਉਹ ਵੇਖੋ ਜੱਗੂ ਹੋਣੀ, ਮੈਂ ਜੱਗੂ ਹੋਣੀ ਦੇ ਲੰਗਰ ਛਕਣ ਗਾਇਸ। ਆ ਵੇਖੋ, ਆ ਵੇਖੋ, ਦੂਜੀ ਵਾਰ ਫਿਰ ਬਹਿ ਗਿਆ ਜਗਦੀਪ। ਛਕੋ ਛਕੋ, ਵੇਖੋ ਭਾਈ।
ਭੁੱਲਰ ਵਲੌਗਰ ਗਾਇਸ, ਸਾਰੇ ਸਬਸਕ੍ਰਾਈਬ ਕਰੋ। ਹੁਣ ਆਪਾਂ ਸੇਵਾ ਕਰਾ ਕੇ ਮਿਲਦੇ ਗਾਇਸ ਸਮਾਪਤੀ ਤੇ। ਗਾਇਸ, ਆਪਾਂ ਪੱਖਾ ਲਾ ਕੇ ਆ ਚੁੱਕੇ ਨੇ। ਗਰਮੀ ਚੈੱਕ ਕਰੋ ਕਿੰਨੀ ਹੈ, ਸੰਗਤ ਵੀ ਚੈੱਕ ਕਰੋ ਕਿੰਨੀ ਹੈ। ਭਾਜੀ ਹੋਣੀ ਸੇਵਾ ਕਰ ਰਹੇ ਨੇ, ਚੈੱਕ ਕਰੋ
ਜੋ ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਹੈ।
ਕਿੰਨੀ ਸੰਗਤ ਆ। ਤੇ ਹੁਣ ਤੁਹਾਨੂੰ ਮਿਲਦੇ ਪੂਰੇ ਐਂਡਿੰਗ ਤੇ ਸਮਾਪਤੀ ਦੇ।
ਜੋ ਸਾਵਣ ਸ਼ਬਦ ਖਾਲਿਆ ਛੋੜ।
ਬਾਏ ਗਾਇਸ। ਸਮਾਪਤੀ ਹੋ ਚੁੱਕੀ ਹੈ ਤੇ ਅੰਦਰੋਂ ਪੂਰਾ ਹਾਲ ਖਾਲੀ ਹੋ ਚੁੱਕਾ ਹੈ ਤੇ ਹੁਣ ਬੰਦ ਕਰਨ ਲੱਗੇ ਨੇ, 10:30 ਵੱਜ ਗਏ ਨੇ। ਤੇ ਹੁਣ ਆਪਾਂ ਵੀ ਬਸ ਆਹ ਵੇਖੋ, ਆ ਥੱਲੋਂ ਆਇਆ ਸੇਵਾ ਕਰਾ ਕੇ ਤੇ ਅਸੀਂ ਵੀ ਉੱਤੋਂ ਸੁੱਖ ਆਸਣ ਕਰਾ ਲਿਆ ਆ ਤੇ ਗਲਾ ਸਾਡਾ ਬਹਿ ਗਿਆ ਤੇ ਪ੍ਰਸ਼ਾਦਾ ਨਹੀਂ ਛਕਣਾ ਯਾਰ, ਛਬੀਲ ਹੈਗੀ, ਛਬੀਲ ਪੀਨੇ ਆ। ਓਏ ਜਗਦੀਪ, ਹੈਗੀ ਛਬੀਲ, ਚੱਲ ਚੱਲੀਏ ਯਾਰ, ਗਲਾ ਬਹਿ ਗਿਆ ਸੱਚੀ ਆਸਣ ਹੈ। ਸੰਗਤ ਥੋੜੀ ਰਹਿ ਗਈ ਹੈ।
ਪਸੀਨਾ ਇੰਨਾ ਆਇਆ ਨਾ।
ਚਲੋ ਹੁਣ ਆਪਾਂ ਚੱਲਦੇ ਗਾਇਸ।
ਆਈ ਨਿਊ ਬਲੌਗ ਹੀ ਸ਼ੱਕਰ।
ਭਾਜੀ ਨਹੀਂ ਚੱਲਦੇ ਨੇ ਕੁਛ।
ਭੁੱਲਰ ਵਲੌਗਰ।
ਹੁਣ ਗਾਇਸ ਆਪਾਂ ਚੱਲਦੇ ਨੇ।
ਸਵੇਰੇ ਆਪਾਂ ਜਾਣਾ ਨਾ ਕੰਮ।
ਹਾਂਜੀ, ਹਾਂਜੀ, ਹਾਂਜੀ। ਤੇ ਹੁਣ ਇੱਧਰ ਕੋ ਲੰਗਰ ਦੇ ਥੋੜੇ ਜਾਣੇ ਰਹਿ ਗਏ ਨੇ।
ਹਾਂਜੀ।
ਹੁਣ ਆਪਾਂ ਛਬੀਲ ਪੀ ਕੇ ਤੁਹਾਨੂੰ ਮਿਲਦੇ ਆ ਘਰ ਜਾ ਕੇ।
ਇਹ ਕੁਝ ਨਹੀਂ ਹੈ।
ਗਾਇਸ,
ਇਹ ਮੈਂ ਕੱਲਾ ਤੱਕ ਨਾ।
ਗਾਇਸ, ਹੁਣ ਆਪਾਂ ਛੱਡਣ ਚੱਲੇ ਆ ਜਨਰੇਟਰ ਤੇ 11 ਵੱਜ ਚੁੱਕੇ ਨੇ। ਹੁਣ ਆਪਾਂ ਛੱਡ ਕੇ ਆਈਏ ਜਨਰੇਟਰ। ਖੁਦ ਖਾਣਾ ਵੀ ਸਾਰਾ ਕੁਝ ਖਾਲੀ ਹੋ ਚੁੱਕਾ ਹੈ। ਉਹ ਆਇਆ ਜਨਰੇਟਰ ਛੱਡਣ ਚੱਲੀਏ। ਹੈਂ? ਉਹ ਜਾ ਭਰਾ। ਚਲੋ ਗਾਇਸ, ਛੱਡ ਕੇ ਆਉਂਦੇ, ਫਿਰ ਤੁਹਾਨੂੰ ਮਿਲਦੇ ਦੁਕਾਨ ਤੇ, ਫਿਰ ਉਹ ਤੋਂ ਬਾਏ ਬਾਏ ਸਾਰਿਆਂ ਨੂੰ।
Bye bye.
ਹਜੇ ਨਹੀਂ, ਬਾਏ ਬਾਏ ਬਾਅਦ ਚ।
ਮੇਰੇ ਵੱਲੋਂ।
ਹੁਣ ਗਾਇਸ ਸਾਰੀ ਸੇਵਾ ਦੀ ਸਮਾਪਤੀ ਹੋ ਚੁੱਕੀ ਹੈ ਤੇ ਹੁਣ ਆਪਾਂ ਚੱਲਦੇ ਆਂ ਘਰਾਂ ਨੂੰ। ਤੇ ਅੱਜ ਦੇ ਵਲੋਗ ਵਿੱਚ, ਹਾਂਜੀ, ਹੁਣ ਸਵੇਰੇ ਆਪਾਂ ਚੱਲਾਂਗੇ ਕੰਧ ਸਾਹਿਬ ਦੇ ਵਲੋਗ ਦੇ ਵਿੱਚ ਤੁਸੀਂ ਦੇਖਿਓ, ਅਸੀਂ ਜਾਣਾ ਸਵੇਰੇ ਕੰਧ ਸਾਹਿਬ, ਸਵੇਰੇ ਐਤਵਾਰ ਆ। ਜਿਹਨੂੰ ਜਿਹਨੂੰ ਲੱਗਾ ਅੱਜ ਦਾ ਵਲੋਗ ਵਧੀਆ, ਵਲੋਗ ਨੂੰ ਕਰ ਦਿਓ like, subscribe and share, channel ਨੂੰ ਸਬਸਕ੍ਰਾਈਬ ਕਰੋ ਗਾਇਸ। Bye bye.